ਮੇਰੇ ਫੋਨ ਦੀ ਲੋਕੇਸ਼ਨ ਚੱਕੀ ਜਾਂਦੀ ਹੈ, ਛੇ ਵੱਜ ਕੇ ਛੇ ਮਿੰਟ ਤੇ ਮੇਰੇ ਘਰੇ ਪਹੁੰਚਿਆ ਜਾਂਦਾ। ਅਸੀਂ ਚੋਰ ਥੋੜਾ, ਅਸੀਂ ਕੋਈ ਗੁਨਾਹ ਕੀਤਾ ਵੀ ਅਸੀਂ ਮਤਲਬ ਅਧਿਆਪਕ ਹਾਂ, ਐਜੀਟੇਸ਼ਨ ਸਾਡਾ ਕਰਨਾ ਹੱਕ ਹੈ। ਜਿਨ੍ਹਾਂ ਨੂੰ ਬਰਫੀ ਖਵਾਈ ਸੀ, ਵੀ ਜਿਨ੍ਹਾਂ ਦੇ ਸਿਰ ਤੇ ਹੱਥ ਧਰ ਕੇ ਭੈਣਾਂ ਕਿਹਾ ਸੀ, ਵੀ ਜਾਣੀ ਕਿ ਹੁਣ ਉਹਨਾਂ ਤੋਂ ਇਹ ਦਹਿਸ਼ਤ ਹੋਣ ਲੱਗ ਗਈ। ਸਾਡੇ ਕੋਲੇ ਬੱਚੇ ਆ ਜਿਹੜੇ ਤਿੰਨ ਸਾਲ ਤੋਂ ਛੇ ਸਾਲ ਦੇ ਆ, ਹਨਾ।
ਜੀ।
ਉਹ ਕਮਰਾ ਵੀ ਹੁਣ ਮੈਂ ਛੱਡ ਕੇ ਸਾਈਡ ਤੇ ਬੈਠੀ ਆ, ਉੱਥੇ ਸੀ, ਜਾਣੀ ਕਿ ਬੱਚੇ ਰੋ ਰਹੇ ਆ।
ਪਹਿਲਾਂ ਤੂੰ ਉੱਥੇ ਸੀ? ਹਾਂ ਹਾਂ,
ਪੁਲਿਸ ਦੀ ਵਰਦੀ ਦਾ ਨਾਂ ਹੀ ਵੱਡਾ ਹੈ, ਹਨਾ, ਕਹਿ ਲਓ ਬੱਚਿਆਂ ਵਾਸਤੇ ਤਾਂ ਵੀ, ਜਾਣੀ ਕਿ ਇਹ ਕਹਿ ਲਓ ਵੀ ਸਰਕਾਰ ਦੀ ਇਹ ਵੱਡੀ ਘਿਨਾਉਣੀ ਹਰਕਤ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਆਪਦੇ ਵੀਹ ਸਾਲਾਂ ਦੇ ਤਜਰਬੇ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਸੀ ਦੇਖਿਆ। ਇਹੋ ਜਿਹੀ ਕੋਈ ਵੀ ਸਰਕਾਰ ਦਾ ਕੋਈ ਵੀ ਮੁਲਾਜ਼ਮ ਮੇਰੇ ਤੱਕ ਐ ਨਹੀਂ ਸੀ ਪਹੁੰਚਿਆ ਵੀ ਤੁਹਾਨੂੰ ਅਸੀਂ ਨਜ਼ਰਬੰਦ ਕਰਨਾ ਹੈ। ਯਾਨੀ ਕਿ ਅਸੀਂ ਕਿਹੜਾ ਸਕੂਲਾਂ ਦੇ ਵਿੱਚ ਬੰਬ ਗੋਲੇ ਲੈ ਕੇ ਆ ਰਹੇ ਹਾਂ। ਪ੍ਰੋਗਰਾਮ ਨਾ ਹੋਣ ਦੇ ਬਾਵਜੂਦ ਯਾਨੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ, ਸਰਕਾਰ ਨੇ ਸਾਡੇ ਧਰਨਿਆਂ 'ਚ ਆ ਕੇ ਇਹ ਗੱਲ ਕਹੀ ਸੀ ਵੀ ਤੁਹਾਨੂੰ ਅਸੀਂ ਰੈਗੂਲਰ ਮੁਲਾਜ਼ਮ ਵਾਂਗ ਪੱਕੇ ਕਰਾਂਗੇ। ਉਹ ਸਾਨੂੰ ਜਿਵੇਂ ਕਹਿੰਦੇ ਸੀ ਅਸੀਂ ਹੋਰ ਇਹਨਾਂ ਨੂੰ ਸੀਮੈਂਟ ਲਾ ਕੇ ਪੱਕੇ ਕਰ ਦਈਏ, ਤੇ ਵੀ ਜਾਣੀ ਕਿ ਉਹ ਸੀਮੈਂਟ ਸਾਡਾ ਬਾਕੀ ਪਿਆ ਹਜੇ, ਅਸੀਂ ਤਾਂ ਉਹ ਕਹਿਣੇ ਆ ਵੀ ਲਾਓ ਸੀਮੈਂਟ। ਉੱਥੇ ਸੀਐਮ ਮਿਲਣ ਤੋਂ ਸਾਨੂੰ ਭੱਜਿਆ, ਇਹ ਗੱਲ ਸੱਚ ਹੈ। ਨਾ ਸਾਨੂੰ ਕੇਜਰੀਵਾਲ ਸਾਹਿਬ ਮਿਲੇ ਉੱਥੇ, ਜਾਣੀ ਐਂ ਕਹਿ ਲਓ ਵੀ ਸਾਡੇ ਧਰਨਿਆਂ ਤੇ ਤਾਂ ਆਉਂਦੇ ਸੀ, ਜਦੋਂ ਹੁਣ ਮਿਲਣ ਦੀ ਵਾਰੀ ਆਉਂਦੀ ਆ ਉਦੋਂ ਸਾਡੇ ਨਾਲ ਕੋਈ ਗੱਲ ਨਹੀਂ ਕਰਦੇ। ਵੀ ਸਾਡੇ ਨਾਲ ਗਰੰਟੀ ਜਿਹੜੀ ਕੀਤੀ ਸੀ ਉਹ ਰੈਗੂਲਰ ਕਰਨ ਦੀ ਕੀਤੀ ਸੀ, ਹਜੇ ਅਸੀਂ ਕੱਚਿਆਂ ਤੋਂ ਵੀ ਹੋਰ ਕੱਚੇ ਕਰਤਾ। ਪ੍ਰਸ਼ਾਸਨ ਦੇ ਕਹਿਣ ਮੁਤਾਬਕ ਸਾਨੂੰ ਰਾਤ ਨੂੰ ਬਾਰਾਂ ਵਜੇ ਮੈਸੇਜ ਆਉਂਦਾ ਹੈ ਕਿ ਇਹ ਬੰਦੇ ਨਜ਼ਰਬੰਦ ਕਰਨੇ। ਸਾਨੂੰ ਤਾਂ ਪ੍ਰਸ਼ਾਸਨ ਤੋਂ ਇੰਨਾ ਵੀ ਜਾਣੀ ਹੁਣ ਵਿਸ਼ਵਾਸ ਨਹੀਂ ਰਹਿ ਗਿਆ ਵੀ ਇਹ ਤਾਂ ਕਦੋਂ ਵੀ ਰਾਤ ਬਰਾਤੇ ਜਾਣੀ ਪ੍ਰਸ਼ਾਸਨ ਸਾਨੂੰ ਚੱਕ ਕੇ ਜਿਵੇਂ ਕਹਿ ਲਓ ਵੀ ਗਾਇਬ ਕਰ ਸਕਦਾ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ, ਪਰ ਸਿੱਖਿਆ ਕ੍ਰਾਂਤੀ ਸ਼ਾਇਦ ਹੁਣ ਇਸ ਪੱਧਰ ਤੇ ਪਹੁੰਚ ਗਈ ਆ ਕਿ ਪੰਜਾਬ ਸਰਕਾਰ ਨੂੰ ਆਪਣੇ ਅਧਿਆਪਕਾਂ ਦਾ ਬਹੁਤ ਜ਼ਿਆਦਾ ਖਿਆਲ ਆ। ਸ਼ਾਇਦ ਇਸੇ ਕਰਕੇ ਹੀ ਹੁਣ ਅਧਿਆਪਕਾਂ ਦੇ ਨਾਲ ਪੁਲਿਸ ਕਰਮੀ ਜਿਹੜੇ ਆ ਉਹ ਲਾਏ ਨੇ। ਇਸ ਵੇਲੇ ਅਸੀਂ ਹਾਜੀ ਰਤਨ ਸਰਕਾਰੀ ਸਕੂਲ ਦੇ ਵਿੱਚ ਆ। ਭੈਣ ਹੋਰਾਂ ਦੇ ਕੋਲ ਪਹਿਲਾਂ ਘਰ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਪਹੁੰਚਦੇ ਨੇ, ਪੁੱਛਗਿੱਛ ਕਰਦੇ ਨੇ, ਪਰ ਉਸ ਤੋਂ ਬਾਅਦ ਜਦੋਂ ਭੈਣ ਦੇ ਵੱਲੋਂ ਇਹ ਕਿਹਾ ਜਾਂਦਾ ਆ ਕਿ ਮੈਂ ਸਕੂਲ ਜਾਣਾ, ਤਾਂ ਕਹਿੰਦੇ ਜੀ ਕਿ ਅਸੀਂ ਵੀ ਤੁਹਾਡੇ ਨਾਲ ਹੀ ਜਾਵਾਂਗੇ। ਤੁਸੀਂ ਇਹ ਇਸ ਵੇਲੇ ਦੇਖ ਸਕਦੇ ਹੋ। ਭੈਣੇ, ਇੰਨਾ ਖਿਆਲ ਹੋ ਹੋ ਗਿਆ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ, ਅਧਿਆਪਕਾਂ ਦਾ, ਕਿ ਨਾਲ ਹੁਣ ਪੁਲਿਸ ਕਰਮੀ ਲਾਤੇ?
ਦੇਖੋ, ਪਹਿਲਾਂ ਤਾਂ ਸਰਕਾਰ ਇਹ ਹੈ ਵੀ ਇਹ ਕੋਈ ਮੁਹਤਾਜ ਨਹੀਂ, ਮਤਲਬ ਹਨਾ ਕਹਿ ਲਈਏ ਆਪਾਂ ਵੀ ਸਰਕਾਰਾਂ ਇਹੋ ਜਿਹਾ ਕੁਛ ਕਰਦੀਆਂ ਹੀ ਹੁੰਦੀਆਂ ਹਨਾ।
ਹੂੰ ਹੂੰ ਹਾਂ
ਅਸੀਂ ਤਾਂ ਸ਼ੁਰੂ ਤੋਂ ਹੀ ਵੀਹ ਸਾਲਾਂ ਤੋਂ ਸੰਘਰਸ਼ਾਂ 'ਚ ਪਏ ਹੋਏ ਹਾਂ, ਜਿਵੇਂ ਕਹਿ ਲਈਏ ਸੰਘਰਸ਼ਾਂ ਦੀ ਗੁੜ੍ਹਤੀ ਸਾਨੂੰ ਮਿਲੀ ਆ।
ਹੂੰ
ਵੀ ਇਹ ਇਹ ਸਰਕਾਰ ਦੀ ਪਹਿਲੀ ਘਿਨਾਉਣੀ ਹਰਕਤ ਦੇਖੀ ਹੈ ਵੀ ਜਾਣੀ ਐਂ ਸਾਡਾ ਕੋਈ ਪ੍ਰੋਗਰਾਮ ਨਾ ਹੋਣਾ।
ਹੂੰ
ਜਦੋਂ ਤਾਂ ਪ੍ਰੋਗਰਾਮ ਦਿੱਤਾ ਹੋਇਆ ਉਸ ਪ੍ਰੋਗਰਾਮ ਦੇ ਲਈ ਤਾਂ ਜਾਣੀ ਜੇਲ੍ਹਾਂ ਵੀ ਕੱਟੀਆਂ, ਥਾਣੇ ਵੀ ਦੇਖੇ, ਇਹਨਾਂ ਨੇ ਚੱਕਿਆ ਵੀ ਹੈ, ਆਪਦੇ ਪ੍ਰੋਗਰਾਮ ਸਫਲ ਵੀ ਕੀਤੇ।
ਜੀ। ਹੂੰ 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 ਹੂੰ
ਅਸੀਂ ਵੀ ਕਈ ਵਾਰ ਇਹਨਾਂ ਦੇ ਪ੍ਰੋਗਰਾਮ ਅਸਫਲ ਕਰਨ ਦੇ ਵਿੱਚ ਕਾਮਯਾਬ ਹੋਏ, ਪਰ ਇਸ ਸਰਕਾਰ ਦੀ ਇਹ ਅੱਜ ਦੀ ਪਹਿਲੀ ਘਿਨਾਉਣੀ ਹਰਕਤ ਇਹ ਦੇਖੀ ਹੈ ਵੀ ਪ੍ਰੋਗਰਾਮ ਨਾ ਹੋਣ ਦੇ ਬਾਵਜੂਦ ਯਾਨੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ।
ਹੂੰ ਹੂੰ
ਪ੍ਰਸ਼ਾਸਨ ਦੇ ਕਹਿਣ ਮੁਤਾਬਕ ਸਾਨੂੰ ਰਾਤ ਨੂੰ ਬਾਰਾਂ ਵਜੇ ਮੈਸੇਜ ਆਉਂਦਾ ਹੈ ਕਿ ਇਹ ਬੰਦੇ ਨਜ਼ਰਬੰਦ ਕਰਨੇ ਆ।
ਜੀ। ਓਕੇ।
ਜਾਣੀ ਕਿ ਮੇਰੇ ਐਡਰੈਸ ਦੇ ਮੁਤਾਬਕ ਸਿਧਾਣਾ ਮੇਰਾ ਨਾਂ ਨਾਲ ਜੁੜਦਾ ਗਾ, ਸਿਧਾਣੇ ਮੇਰੇ ਨਾਨਕੇ ਹੈ।
ਹੂੰ ਜੀ ਜੀ
ਉੱਥੇ ਮੈਂ ਦੋ ਹਜ਼ਾਰ ਨੌ ਤੋਂ ਰਹਿਣਾ ਬੰਦ ਕੀਤਾ ਹੋਇਆ।
ਹੂੰ
ਉੱਥੇ ਜਾਣੀ ਕਿ ਉਸ ਘਰੇ ਸਾਢੇ ਚਾਰ ਵਜੇ ਪੁਲਿਸ ਪਹੁੰਚ ਜਾਂਦੀ ਹੈ ਅੱਜ ਸਵੇਰੇ।
ਅੱਜ ਸਵੇਰੇ? ਹਾਂ
ਉਸ ਜਾਣੀ ਪ੍ਰਸ਼ਾਸਨ ਵੱਲੋਂ ਉਸ ਕਹਿ ਲਓ ਵੀ ਉੱਥੋਂ ਪਰਿਵਾਰ ਨੂੰ ਉਠਾਇਆ ਜਾਂਦਾ, ਦੇਖਿਆ ਜਾਂਦਾ।
ਹਾਂ ਹੂੰ
ਪਿੰਡ ਦੇ ਵਿੱਚ ਜਾਣੀ ਐਂ ਵੀ ਜਿਵੇਂ ਕਹਿੰਦੇ ਇੱਕ ਦਹਿਸ਼ਤ ਦਾ ਮਾਹੌਲ ਪਿੰਡ ਦੇ ਵਿੱਚ ਇਹ ਪਾਇਆ ਗਿਆ ਵੀ ਇੱਧਰੋਂ ਉੱਧਰੋਂ ਜਾਣੀ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਆਪਦੀ ਟੀਮ ਸਮੇਤ ਛੇ ਬੰਦੇ ਲੈ ਕੇ, ਦੋ ਲੇਡੀ ਕਾਂਸਟੇਬਲ ਤੇ ਹੋਰ ਆਪਦਾ ਮਹਿਕਮਾ ਲੈ ਕੇ ਉੱਥੇ ਪਹੁੰਚਦੇ ਆ।
ਹੂੰ ਦਹਿਸ਼ਤ ਦਾ ਮਾਹੌਲ, ਹਾਂ ਹੂੰ ਹੂੰ ਹੂੰ
ਪਿੰਡ 'ਚੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਿੰਡ ਦੇ ਵਿੱਚੋਂ ਇਹ ਰਿਪੋਰਟ ਮਿਲਦੀ ਹੈ ਵੀ ਉਹ ਕੁੜੀ ਇੱਥੇ ਨਹੀਂ ਰਹਿੰਦੀ, ਪਿਛਲੇ ਲੰਬੇ ਸਮੇਂ ਤੋਂ ਉਹ ਕੁੜੀ ਇੱਥੇ ਨਹੀਂ ਰਹਿੰਦੀ।
ਹੂੰ ਹੂੰ ਹੂੰ
ਯਾਨੀ ਕਿ ਮੇਰਾ ਇਹ ਕਹਿ ਲਓ ਵੀ ਆਪਦੇ ਬਿਜੀ ਸ਼ਡਿਊਲ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਉੱਥੇ ਜਾਇਆ ਵੀ ਨਹੀਂ ਗਿਆ, ਸਿਰਫ ਫੋਨ ਦਾ ਹੀ ਰਾਬਤਾ ਹੈ।
ਜੀ ਹੂੰ
ਯਾਨੀ ਕਿ ਉਦੋਂ ਬਾਅਦ ਮੇਰੇ ਫੋਨ ਦੀ ਲੋਕੇਸ਼ਨ ਚੱਕੀ ਜਾਂਦੀ ਹੈ, ਜਿੱਥੇ ਮੈਂ ਐਟ ਏ ਟਾਈਮ ਹੁਣ ਰਹਿ ਰਹੀ ਹਾਂ ਬਠਿੰਡੇ ਦੇ ਵਿੱਚ, ਇੱਥੋਂ ਦੀ ਯਾਨੀ ਮੁਲਾਜ਼ਮਾਂ ਨੂੰ ਨਾਲ ਲੈ ਕੇ ਛੇ ਵੱਜ ਕੇ ਛੇ ਮਿੰਟ 'ਤੇ ਮੇਰੇ ਘਰੇ ਪਹੁੰਚਿਆ ਜਾਂਦਾ।
ਓਕੇ ਹੂੰ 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 ਛੇ ਵਜੇ ਤੁਹਾਡੇ ਘਰੇ ਪਹੁੰਚ ਗਏ ਸੀ?
ਛੇ ਵਜੇ, ਛੇ ਵੱਜ ਕੇ ਛੇ ਮਿੰਟ 'ਤੇ ਮੇਰੇ ਘਰੇ ਪਹੁੰਚ ਜਾਂਦੇ ਆ।
ਹੂੰ ਹੂੰ
ਮੈਂ ਆਪਦੇ ਬੱਟੇ ਬੱਚੇ ਨੂੰ ਸਕੂਲ ਭੇਜਣਾ, ਮੈਂ ਡਿਊਟੀ ਕਰਨੀ ਹੈ, ਮੇਰੇ ਹਸਬੈਂਡ ਨੇ ਡਿਊਟੀ ਕਰਨੀ ਹੈ, ਯਾਨੀ ਕਿ ਘਰ ਦੇ ਵਿੱਚ ਮਾਹੌਲ ਉਹੋ ਜਿਹਾ ਦਹਿਸ਼ਤ ਵਾਲਾ ਬਣ ਜਾਂਦਾ।
ਹੂੰ ਬਿਲਕੁਲ।
ਜੇ ਕੋਈ ਆਮ ਮਤਲਬ ਵਰਕਰ ਹੁੰਦਾ ਸਾਡਾ, ਮੈਨੂੰ ਲੱਗਦਾ ਵੀ ਜਾਣੀ ਉਹ ਇਸ ਚੀਜ਼ ਨੂੰ ਫੇਸ ਨਾ ਕਰ ਸਕਦੇ।
ਹੂੰ ਹੂੰ ਜਦੋਂ ਤੁਹਾਡੇ ਕੋਲ ਆਉਂਦੇ ਨੇ ਪੁਲਿਸ ਕਰਮੀ, ਤੁਸੀਂ ਉਹਨੂੰ ਪੁੱਛਿਆ ਤਾਂ ਹੋਣਾ ਕਿ ਹਾਂ ਭਾਈ ਕਿਸ ਗੱਲ ਤੇ ਆਏ ਹੋ, ਤਾਂ ਤੁਹਾਨੂੰ ਜਵਾਬ ਕੀ ਮਿਲਿਆ?
ਬਿਲਕੁਲ ਇਹ ਹੈ ਵੀ ਸਾਡੀ ਕੁੰਡੀ ਲੱਗੀ ਸੀ ਗੇਟ ਦੀ, ਉਹ ਕੁਦਰਤੀ ਜਦੋਂ ਕੁੰਡੀ ਖੜਕਾਈ ਜਾਂਦੀ ਹੈ, ਮੈਂ ਸਾਹਮਣੇ ਹੀ ਸੀ।
ਹੂੰ ਹੂੰ
ਇਹ ਆਪਾਂ ਇਸ ਗੱਲ ਤੋਂ ਇਹ ਨਹੀਂ ਬਣੇ ਵੀ ਵੀ ਅਸੀਂ ਕੋਈ ਅਸੀਂ ਚੋਰ ਥੋੜ੍ਹਾ, ਅਸੀਂ ਕੋਈ ਗੁਨਾਹ ਕੀਤਾ ਵੀ ਅਸੀਂ ਮਤਲਬ ਅਧਿਆਪਕ ਹਾਂ, ਐਜੀਟੇਸ਼ਨ ਸਾਡਾ ਕਰਨਾ ਹੱਕ ਹੈ, ਸਾਡਾ ਮੰਗਾਂ ਮੰਗਣਾ ਹੱਕ ਹੈ।
ਜੀ ਹੂੰ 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 ਇਹਦਾ ਜਮਹੂਰੀ ਹੱਕ ਆ ਸਾਡਾ।
ਸਰਕਾਰ ਨੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ, ਸਰਕਾਰ ਨੇ ਸਾਡੇ ਧਰਨਿਆਂ 'ਚ ਆ ਕੇ ਇਹ ਗੱਲ ਕਹੀ ਸੀ ਵੀ ਤੁਹਾਨੂੰ ਅਸੀਂ ਰੈਗੂਲਰ ਮੁਲਾਜ਼ਮ ਵਾਂਗ ਪੱਕੇ ਕਰਾਂਗੇ।
ਹੂੰ ਹੂੰ ਹੂੰ
ਉਹ ਸਾਨੂੰ ਜਿਵੇਂ ਕਹਿੰਦੇ ਸੀ ਅਸੀਂ ਹੋਰ ਇਹਨਾਂ ਨੂੰ ਸੀਮੈਂਟ ਲਾ ਕੇ ਪੱਕੇ ਕਰ ਦਈਏ, ਤੇ ਵੀ ਜਾਣੀ ਕਿ ਉਹ ਸੀਮੈਂਟ ਸਾਡਾ ਬਾਕੀ ਪਿਆ ਹਜੇ, ਅਸੀਂ ਤਾਂ ਉਹ ਕਹਿੰਦੇ ਆ ਵੀ ਲਾਓ ਸੀਮੈਂਟ ਵੀ।
ਹੂੰ ਹੂੰ
ਜਾਣੀ ਕਿ ਮੁੱਖ ਮੰਤਰੀ ਤੋਂ ਇਹ ਗੱਲ ਹੈ ਵੀ ਮੁੱਖ ਮੰਤਰੀ ਨੂੰ ਸਾਡੀ ਆਵਾਜ਼, ਅਸੀਂ ਆਪਦੀ ਆਵਾਜ਼ ਪਹੁੰਚਾਉਣ ਗਏ ਸੀ ਇਕੱਤੀ ਤਰੀਕ ਨੂੰ ਊਧਮ ਸਿੰਘ ਦੇ ਪ੍ਰੋਗਰਾਮ 'ਤੇ।
ਹੂੰ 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 ਹੂੰ
ਸਾਡਾ ਪੰਦਰਾਂ ਦਿਨ ਪਹਿਲਾਂ ਦਿੱਤਾ ਹੋਇਆ ਪ੍ਰੋਗਰਾਮ ਸੀ ਵੀ ਅਸੀਂ ਘਿਰਾਓ ਕਰਾਂਗੇ, ਨਹੀਂ ਸਾਨੂੰ ਮਿਲੋ।
ਹੂੰ
ਯਾਨੀ ਕਿ ਉੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਨਾਲ ਤਾਲਮੇਲ ਕਰਕੇ ਸਾਨੂੰ ਅਠਾਰਾਂ ਤਰੀਕ ਦੀ ਸਬ ਕਮੇਟੀ ਦੀ ਮੀਟਿੰਗ ਦਵਾਈ, ਪੰਜ ਮੈਂਬਰੀ ਵਫਦ ਨਾਲ ਇਹ ਗੱਲ ਕੀਤੀ ਕਿ ਤੁਹਾਨੂੰ ਸੀ ਐਮ ਨੂੰ ਮਿਲਾਵਾਂਗੇ।
ਜੀ ਜੀ ਹੂੰ ਹੂੰ ਹੂੰ
ਮੇ ਮਿਲਾਉਣ ਤੋਂ ਗੱਲ ਇਹ ਹੈ ਵੀ ਜਾਣੀ ਇਹ ਕਹਿ ਲਓ ਵੀ ਉੱਥੇ ਸਾਨੂੰ ਪ੍ਰਿੰਸੀਪਲ ਸੈਕਟਰੀ ਸਿਮਰਨਜੋਤ ਸਿਮਰਨਦੀਪ ਸਿੰਘ ਪ੍ਰਸ਼ਾਸਨ ਸਮੇਤ ਸਾਨੂੰ ਮਿਲਦੇ ਆ, ਸਾਡਾ ਮੰਗ ਪੱਤਰ ਲੈ ਕੇ ਜਾਂਦੇ ਆ, ਸਾਨੂੰ ਟਾਈਮ ਦਿੰਦੇ ਆ ਵੀ ਜਾਣੀ ਕਿ ਆਹ ਹਫਤੇ ਦੇ ਵਿੱਚ ਵਿੱਚ ਡੀ ਸੀ ਰਾਹੀਂ ਤੁਹਾਨੂੰ ਸੁਨੇਹਾ ਮਿਲ ਜੂਗਾ, ਸੀ ਐਮ ਨਾਲ ਤੁਹਾਡੀ ਪੈਨਲ ਮੀਟਿੰਗ ਕਰਵਾਈ ਜਾਊਗੀ।
ਜੀ ਜੀ ਹੂੰ ਜੀ ਹੂੰ ਹੂੰ ਹੂੰ
ਹਜੇ ਉਹ ਤਾਂ ਟਾਈਮ ਪਿਆ। ਕੱਲ੍ਹ ਜਦੋਂ ਮਤਲਬ ਕਿ ਪ੍ਰਸ਼ਾਸਨ ਸੀ ਏ ਡੀ ਸਟਾਫ ਸਾਡੇ ਸਾਰੇ ਜ਼ਿਲ੍ਹਿਆਂ ਤੋਂ ਰਿਪੋਰਟ ਲੈ ਰਿਹਾ ਵੀ ਤੁਸੀਂ ਕੱਲ੍ਹ ਨੂੰ ਲੁਧਿਆਣੇ ਜਾਣਾ।
ਜੀ
ਈਵਨ ਸਾਨੂੰ ਪਤਾ ਵੀ ਨਹੀਂ ਸੀ ਐਮ ਨੇ ਆਉਣਾ ਕਿੱਥੇ, ਸਾਨੂੰ ਪਤਾ ਹੀ ਨਹੀਂ, ਸਾਡਾ ਕੋਈ ਪ੍ਰੋਗਰਾਮ ਨਹੀਂ।
ਲੁਧਿਆਣੇ 'ਚ ਅੱਜ ਪ੍ਰੋਗਰਾਮ ਆ ਕੋਈ ਲੁਧਿਆਣੇ 'ਚ? ਤੁਹਾਡਾ ਕੋਈ ਪ੍ਰੋਗਰਾਮ ਨਹੀਂ?
ਸਾਨੂੰ ਇਹ ਵੀ ਨਹੀਂ ਪਤਾ ਅਸੀਂ ਕਿਹੜਾ ਹੁਣ ਸਰਕਾਰ ਦੇ ਮਗਰ ਤੁਰੇ ਫਿਰਦੇ ਆ ਵੀ ਸੀ ਐਮ ਦਾ ਪ੍ਰੋਗਰਾਮ ਕਿੱਥੇ ਆ ਜਾਂ ਸਰਕਾਰਾਂ ਦੇ ਪ੍ਰੋਗਰਾਮ ਕਿੱਥੇ ਆ।
ਹੂੰ ਹੂੰ
ਅਸੀਂ ਆਪਦੀ ਡਿਊਟੀ ਕਰਨੀ ਆ, ਜਦੋਂ ਅਸੀਂ ਆਪਦੀ ਮੰਗ ਮੰਨਣੀ ਮੰਗਣੀ ਆ ਉਦੋਂ ਜਾਣੀ ਕਿ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਨੋਟ ਕਰਾਉਣੇ ਆ ਵੀ ਅਸੀਂ ਭਾਈ ਜਾਵਾਂਗੇ, ਘੇਰਾਂਗੇ, ਨਹੀਂ ਸਾਡਾ ਰਾਬਤਾ ਕਰੋ। ਯਾਨੀ ਇਹ ਗੱਲ ਬਣਦੀ ਹੈ, ਪਿਛਲੇ ਲੰਬੇ ਸਮਾਂ ਤੋਂ ਸਾਰੀਆਂ ਸਰਕਾਰ
ਕੱਲ ਫਿਰ ਤੁਹਾਡੀਆਂ ਮਤਲਬ ਕਨਸੋਆਂ ਪਹਿਲਾਂ ਹੀ ਸੀਆਈਡੀ ਦੇ ਵੱਲੋਂ ਲਾਈਆਂ ਗਈਆਂ?
ਲਈਆਂ ਗਈਆਂ।
ਹਾਂ
ਅਸੀਂ ਇਹਨਾਂ ਨੂੰ ਮਨਾ ਕੀਤਾ ਗਿਆ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ।
ਹਾਂ
ਯਾਨੀ ਮੈਂ ਮੈਨੂੰ ਮੁਕਤਸਰ ਦੀ ਸੀਆਈਡੀ ਦਾ ਫੋਨ ਅੱਜ ਸਵੇਰੇ ਵੀ ਆਉਂਦਾ, ਕੱਲ੍ਹ ਵੀ ਆਉਂਦਾ, ਸਾਡੀਆਂ ਕੁੜੀਆਂ ਨੂੰ ਫੋਨ ਆਉਂਦੇ ਆ, ਉਹਨਾਂ ਵੱਲੋਂ ਵੀ ਮੇਰੇ ਰਾਹੀਂ ਸੁਨੇਹੇ ਲਏ ਜਾਂਦੇ ਆ ਵੀ ਆਪਣਾ ਕੋਈ ਪ੍ਰੋਗਰਾਮ ਹੈ।
ਜੀ, ਹੂੰ
ਅਸੀਂ ਕਹਿੰਦੇ ਹਾਂ ਨਹੀਂ। ਯਾਨੀ ਕਿ ਇਹ ਕਿਹੜਾ ਸਿੰਗਲ ਪਰਸਨ ਪ੍ਰੋਗਰਾਮ ਦੇਣਾ ਅਸੀਂ ਵੀ ਜਾਂ ਇਕੱਲੀ ਵੀਰਪਾਲ ਨਹੀਂ ਜਾ ਕੇ ਉੱਥੇ ਖੜਦੂ ਪਾ ਦੇਣਾ।
ਹੂੰ ਹੂੰ
ਜੇ ਅਸੀਂ ਜਾਣਾ ਹੋਇਆ ਪ੍ਰੋਗਰਾਮਾਂ ਦੇ ਵਿੱਚ, ਵੀਰਪਾਲ ਥੋੜ੍ਹਾ ਨਾ ਜਾਊਗੀ, ਉਹ ਫਿਰ ਸਾਡਾ ਬਾਰਾਂ ਹਜ਼ਾਰ ਸੱਤ ਸੌ ਅਧਿਆਪਕ ਬੈਠਾ ਹੈ, ਯਾਨੀ ਕਿ ਵੀ ਉਹ ਗਿਣਤੀ ਜਾਊਗੀ।
ਹੂੰ ਹੂੰ ਬਿਲਕੁਲ। ਹੂੰ
ਅਤੇ ਉੱਥੇ ਵੀ ਜਾਣੀ ਸੁਨਾਮ ਦੇ ਵਿੱਚ ਵੀ ਇਹਨਾਂ ਇਹਨਾਂ ਨੂੰ ਇਹ ਦਹਿਸ਼ਤ ਬਣੀ ਵੀ ਜਾਣੀ ਸਾਡੇ ਗਿਆਰਾਂ ਜਣਿਆਂ ਦੇ ਉੱਪਰ, ਗਿਆਰਾਂ ਜਣੇ ਅਸੀਂ ਉੱਥੇ ਪਹੁੰਚੇ ਮਿਲਣ ਵਾਸਤੇ, ਉਹਦੇ ਉੱਪਰ ਵੀ ਇਹਨਾਂ ਦਾ ਡੇਢ ਸੌ ਬੰਦਾ ਸਾਡਾ ਪ੍ਰਸ਼ਾ ਸਾਡੇ 'ਤੇ ਪ੍ਰਸ਼ਾਸਨ ਦਾ ਲੱਗਿਆ ਹੋਇਆ ਸੀ।
ਹੂੰ ਜੀ ਜੀ
ਜਦੋਂ ਯਾਨੀ ਕਿ ਉੱਥੇ ਆਨਾਕਾਨੀ ਕੀਤੀ ਗਈ, ਇਹ ਕਹਿ ਲਓ ਵੀ ਉੱਥੇ ਸੀ ਐਮ ਮਿਲਣ ਤੋਂ ਸਾਨੂੰ ਭੱਜਿਆ, ਇਹ ਗੱਲ ਸੱਚ ਹੈ।
ਹੂੰ ਜੀ
ਨਾ ਸਾਨੂੰ ਕੇਜਰੀਵਾਲ ਸਾਹਿਬ ਮਿਲੇ ਉੱਥੇ, ਯਾਨੀ ਐਂ ਕਹਿ ਲਓ ਵੀ ਸਾਡੇ ਧਰਨਿਆਂ 'ਤੇ ਤਾਂ ਆਉਂਦੇ ਸੀ, ਜਦੋਂ ਹੁਣ ਮਿਲਣ ਦੀ ਵਾਰੀ ਆਉਂਦੀ ਆ ਉਦੋਂ ਸਾਡੇ ਨਾਲ ਕੋਈ ਗੱਲ ਨਹੀਂ ਕਰਦੇ।
ਹੂੰ ਹੂੰ ਹੂੰ
ਜਾਣੀ ਇਹ ਕਹਿ ਲਓ ਵੀ ਸਾਡੇ ਨਾਲ ਗਰੰਟੀ ਜਿਹੜੀ ਕੀਤੀ ਸੀ ਉਹ ਰੈਗੂਲਰ ਕਰਨ ਦੀ ਕੀਤੀ ਸੀ, ਹਜੇ ਅਸੀਂ ਕੱਚਿਆਂ ਤੋਂ ਵੀ ਹੋਰ ਕੱਚੇ ਕਰਤਾ, ਡਾਈਨ ਕਾਡਰ ਪੋਸਟ ਬਣਾਤੀ, ਤਨਖਾਹਾਂ ਦੇ ਵਿੱਚ ਵਾਧਾ ਕਰਕੇ ਜਾਣੀ ਪ੍ਰਚਾਰ ਇਹ ਕਰਤਾ ਵੱਡਾ ਵੱਡੇ ਲੈਵਲ ਦਾ ਵੀ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ।
ਹੂੰ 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 ਮਤਲਬ ਹੁਣ ਵੀ ਇਹ ਤੁਹਾਡੇ ਤੋਂ ਇਹ ਡਰ ਰਹਿੰਦਾ ਹੈਗਾ, ਮਤਲਬ ਹੁਣ ਅਧਿਆਪਕਾਂ ਤੋਂ ਜਿਨ੍ਹਾਂ ਨੇ ਭਵਿੱਖ ਸਵਾਰਨਾ ਹੁੰਦਾ ਕਿਸੇ ਵੀ ਦੇਸ਼ ਦਾ, ਕਿਸੇ ਵੀ ਸੂਬੇ ਦਾ, ਮਤਲਬ ਹੁਣ ਉਹਨਾਂ ਤੋਂ ਵੀ ਸਰਕਾਰ ਨੂੰ ਡਰ ਲੱਗਣ ਲੱਗ ਗਿਆ ਕਿ ਯਾਰ ਅਧਿਆਪਕ ਨਾ ਕਿਤੇ ਸਾਡੀ ਵਿਰੋਧਤਾ ਕਰ ਦੇਣ। ਫਿਰ ਮਤਲਬ ਹੋਰ ਤਾਂ ਬਹੁਤ ਦੂਰ ਦੀ ਗੱਲ, ਹੁਣ ਅਧਿਆਪਕਾਂ ਤੋਂ ਵੀ ਸਰਕਾਰ ਨੂੰ ਡਰ ਲੱਗਦਾ ਜਿਹੜਾ ਇਦਾਂ ਪੁਲਿਸ ਕਰਮੀ ਭੇਜ ਦਿੰਦੇ ਨੇ ਨਾਲ।
ਦੇਖੋ, ਸਾਡੇ ਕੋਲੇ ਬੱਚੇ ਆ ਜਿਹੜੇ ਤਿੰਨ ਸਾਲ ਤੋਂ ਛੇ ਸਾਲ ਦੇ ਆ, ਹਨਾ।
ਜੀ,
ਉਹ ਕਮਰਾ ਵੀ ਹੁਣ ਮੈਂ ਛੱਡ ਕੇ ਸਾਈਡ ਤੇ ਬੈਠੀ ਆ, ਉੱਥੇ ਸੀ, ਜਾਣੀ ਕਿ ਬੱਚੇ ਰੋ ਰਹੇ ਆ, ਪੁਲਿਸ ਦੀ ਵਰਦੀ ਦਾ ਨਾਂ ਹੀ ਵੱਡਾ ਹੈ, ਹਨਾ, ਕਹਿ ਲਓ ਬੱਚਿਆਂ ਵਾਸਤੇ ਤਾਂ ਵੀ, ਜਾਣੀ ਕਿ ਇਹ ਕਹਿ ਲਓ ਵੀ ਸਰਕਾਰ ਦੀ ਇਹ ਵੱਡੀ ਘਿਨਾਉਣੀ ਹਰਕਤ ਹੈ, ਇਹਦੇ ਤੋਂ ਜਾਣੀ ਪਿੱਛੇ ਹਟਣਾ ਚਾਹੀਦਾ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ।
ਪਹਿਲਾਂ ਤੁਸੀਂ ਉੱਥੇ ਸੀ? ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਛੋਟੇ ਬੱਚਿਆਂ ਤੇ ਕੀ ਬੀਤਦੀ ਹੋਣੀ ਹੈ ਜਿਹੜੇ ਛੋਟੇ ਛੋਟੇ?
ਕੀ ਬੀਤਦੀ ਹੈ, ਮਾਵਾਂ ਬੈਠੀਆਂ ਸੀਗੀਆਂ, ਬੱਚੇ ਛੱਡਣ ਆਈਆਂ ਸੀਗੀਆਂ ਵੀ ਜਾਣੀ ਕਿ ਪ੍ਰਸ਼ਾਸਨ ਦੇ ਵਿੱਚ ਇਹ ਦਹਿਸ਼ਤ ਬਣੀ ਹੈ ਵੀ ਪ੍ਰਸ਼ਾਸਨ ਇੱਥੇ ਕਿਉਂ ਲੱਗਿਆ ਸਾਡੇ ਸਕੂਲ ਦੇ ਵਿੱਚ। ਜਾਣੀ ਇਹ ਇੱਕ ਵੱਡਾ ਮ- ਮਸਲਾ ਹੈ।
ਹੂੰ
ਇਹਦੇ ਤੇ ਜੇ ਇਹ ਗੱਲ ਤੋਂ ਪਿੱਛੇ ਨਾ ਹਟਿਆ ਪ੍ਰਸ਼ਾਸਨ ਜਾਂ ਸਰਕਾਰ ਨਾ ਹਟੀ ਤਾਂ ਇਹ ਜਿਹੜਾ ਇਹ ਮਤਲਬ ਹੁਣ ਤਾਂ ਇੱਕ ਨਜ਼ਰਬੰਦੀ ਵਾਲੀ ਗੱਲ ਹੈ।
ਹੂੰ ਜੀ
ਇਹ ਜਿਵੇਂ ਕਹਿ ਲਓ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਦਾ ਯੁੱਧ ਬਣੂਗਾ ਸਰਕਾਰ ਦੇ ਖਿਲਾਫ, ਗੁੱਸਾ ਬਹੁਤ ਭਰਿਆ ਹੋਇਆ ਲੋਕਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ, ਇਹ ਗੱਲ ਤੋਂ ਯਾਨੀ ਕਿ ਹੋਰ ਵੱਡਾ ਜਿਹੜਾ ਮਸਲਾ ਇਹ ਖੜਾ ਸਰਕਾਰ ਵਾਸਤੇ।
ਹੂੰ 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 ਇਹ ਇਹ ਸਿਰਫ ਇਹ ਸਿਰਫ ਤੁਹਾ ਅੱਜ ਦੀ ਜੇ ਮੈਂ ਗੱਲ ਕਰਾਂ, ਸਿਰਫ ਇਹ ਤੁਹਾਡੇ ਨਾਲ ਹੀ ਹੋਇਆ ਜਾਂ ਤੁਹਾਡੇ ਜਥੇਬੰਦੀ ਦੇ ਹੋਰ ਵੀ ਕੋਈ ਆਗੂ ਵਰਕਰਾਂ ਦੇ ਨਾਲ ਹੋਰ ਨਾਲ ਵੀ ਐਸਾ ਕੁਝ ਅੱਜ ਦੇ ਅੱਜ ਦੀ ਤਰੀਕ ਦੇ ਵਿੱਚ ਹੋਇਆ ਤੁਹਾਡੇ ਧਿਆਨ 'ਚ ਹੋਵੇ?
ਅੱਜ ਦੀ ਤਰੀਕ ਦੇ? ਹਾਂਜੀ, ਮੇਰੇ ਧਿਆਨ 'ਚ ਇਹ ਆਇਆ ਵੀ ਜਦੋਂ ਮੈਂ ਸਾਡੀ ਸਟੇਟ ਕਮੇਟੀ ਦੇ ਗਰੁੱਪ ਦੇ ਵਿੱਚ ਮੈਸੇਜ ਪਾਉਣੀ ਆ, ਉਹਦੇ ਵਿੱਚੋਂ ਮੈਨੂੰ ਇਹ ਗੱਲ ਮਿਲਦੀ ਹੈ ਕਿ ਬਾ ਸਵਾ ਬਾਰਾਂ ਵਜੇ ਦੇ ਕਰੀਬ ਸਾਡੇ ਲੁਧਿਆਣੇ ਦੇ ਸਟੇਟ ਕਮੇਟੀ ਮੈਂਬਰ ਹੈ ਰਜਿੰਦਰ ਸਿੰਘ ਚੌਹਾਨ, ਉਹਨਾਂ ਨੂੰ ਇਹਨੇ ਚੱਕ ਕੇ ਇਹਨਾਂ ਨੇ ਚੱਕ ਕੇ ਪ੍ਰਸ਼ਾਸਨ ਨੇ ਸ਼ੇਰਪੁਰ ਥਾਣੇ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ।
ਜੀ। ਹੂੰ
ਉਹਦਾ ਫੋਨ ਵੀ ਬੰਦ ਹੈ, ਲੇਕਿਨ ਹੁਣ ਉੱਥੇ ਉਹਨਾਂ ਦੀਆਂ ਜਥੇਬੰਦੀਆਂ ਖੜੀਆਂ ਹੋਈਆਂ, ਉਸ ਥਾਣੇ ਤੱਕ ਪਹੁੰਚ ਕੀਤੀ ਹੈ ਉਹਨਾਂ ਨੇ।
ਹੂੰ ਹੂੰ
ਹੁਣ ਮੇਰੇ ਨਾਲ ਉਹਨਾਂ ਨੇ ਕੰਟੈਕਟ ਕਰਾਇਆ ਉਹਦਾ।
ਹੂੰ ਹੂੰ
ਜਾਣੀ ਕਿ ਇਹ ਕਹਿ ਲਈਏ ਵੀ ਸਾਨੂੰ ਤਾਂ ਪ੍ਰਸ਼ਾਸਨ ਤੋਂ ਇੰਨਾ ਵੀ ਜਾਣੀ ਹੁਣ ਵਿਸ਼ਵਾਸ ਨਹੀਂ ਰਹਿ ਗਿਆ ਵੀ ਇਹ ਤਾਂ ਕਦੋਂ ਵੀ ਰਾਤ ਬਰਾਤੇ ਜਾਣੀ ਪ੍ਰਸ਼ਾਸਨ ਸਾਨੂੰ ਚੱਕ ਕੇ ਇਹ ਵੀ ਜਿਵੇਂ ਕਹਿ ਲਓ ਵੀ ਗਾਇਬ ਕਰ ਸਕਦਾ। ਅਸੀਂ ਕਹਿੰਦੇ ਹਾਂ ਵੀ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿਹਨੂੰ ਵੀ ਭਾਵੇਂ ਦੀ ਉਹ ਕਹਿ ਲਓ ਵੀ ਜਥੇਬੰਦੀ ਦਾ ਆਗੂ ਹੈ, ਬੇਸ਼ੱਕ ਕਿਸਾਨਾਂ ਦੀ ਜਥੇਬੰਦੀ ਦਾ ਆਗੂ ਆ, ਹੁਣ ਮੈਂ ਤਾਂ ਇੱਕ ਕੱਚੇ ਅਧਿਆਪਕਾਂ ਦੀ ਆਗੂ ਆ।
ਜਿਹੜੇ ਹਾਂ ਬਿਲਕੁਲ।
ਯਾਨੀ ਕਿ ਇਹ ਜਾਣੀ ਇਹੋ ਜਿਹਾ ਮਾਹੌਲ ਜਿਹੜਾ ਸਰਕਾਰ ਨੇ ਪੈਦਾ ਕੀਤਾ ਵਾ, ਇਹ ਮਾੜਾ ਹੈ, ਸਰਕਾਰ ਵਾਸਤੇ ਵੀ ਮਾੜਾ ਹੈ, ਆਉਣ ਵਾਲੇ ਟਾਈਮ ਵਾਸਤੇ ਸਰਕਾਰ ਵਾਸਤੇ ਮਾੜਾ।
ਹੂੰ
ਕਿੱਥੇ ਸਾਡੇ ਧਰਨਿਆਂ ਦੇ ਵਿੱਚ ਆ ਕੇ ਇਹ ਗੱਲਾਂ ਕਰਨੀਆਂ ਵੀ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ, ਕਿੱਥੇ ਹੁਣ ਉਹ ਜਿਨ੍ਹਾਂ ਨੂੰ ਬਰਫੀ ਖਵਾਈ ਸੀ। ਮੈਂ ਇਹ ਗੱਲ ਦੁਬਾਰਾ ਸ਼ਬਦ ਰਿਪੀਟ ਕਰਾਂ ਵੀ ਜਿਨ੍ਹਾਂ ਦੇ ਸਿਰ ਤੇ ਹੱਥ ਧਰ ਕੇ ਭੈਣਾਂ ਕਿਹਾ ਸੀ, ਵੀ ਜਾਣੀ ਕਿ ਹੁਣ ਉਹਨਾਂ ਤੋਂ ਇਹ ਦਹਿਸ਼ਤ ਆਉਣ ਲੱਗ ਗਈ।
ਹੂੰ ਬਿਲਕੁਲ। ਹੂੰ
ਵੀ ਪਿਛਲੇ ਇਕੱਤੀ ਤਰੀਕ ਨੂੰ ਮੈਂ ਇੱਕ ਵੀਡੀਓ ਦੇਖੀ ਸੀ ਵੀ ਜਿਹਦੇ ਕੁੜੀ ਤੋਂ ਕੇਜਰੀਵਾਲ ਸਾਹਿਬ ਆਪ ਟੈਂਕੀ ਤੋਂ ਲਾਹ ਕੇ ਰੱਖੜੀ ਬਣਾ ਬਣਾਉਂਦੇ ਆ ਵੀ ਉਹ ਸਿੱਪੀ ਸ਼ਰਮਾ ਨੂੰ ਵੀ ਜਾਣੀ ਕਿ ਉਹਨੂੰ ਨਜ਼ਰਬੰਦ ਕੀਤਾ ਗਿਆ ਇਕੱਤੀ ਤਰੀਕ ਨੂੰ।
ਹੂੰ ਹੂੰ ਸਿੱਪੀ ਸ਼ਰਮਾ ਮਾਨਸਾ ਤੋਂ। ਹਾਂ, ਬਿਲਕੁਲ।
ਇਕੱਤੀ ਤਰੀਕ ਨੂੰ ਸਾਡਾ ਪ੍ਰੋਗਰਾਮ ਸੀ, ਜਾਣੀ ਕਿ ਸਾਨੂੰ ਜਾਣ ਦਿੱਤਾ ਗਿਆ। ਜਾਣੀ ਇਹ ਕਹਿ ਲਓ ਵੀ ਸਰਕਾਰ ਇਹੋ ਜਿਹੀਆਂ ਹਰਕਤਾਂ ਤੇ ਉਤਰਿਆ ਹੀ ਵੀ ਜਾਣੀ ਕਿ ਪੰਜਾਬ ਦੇ ਵਿੱਚ ਦਹਿਸ਼ਤ ਫੈਲਾ ਕੇ ਐਂ ਨਜ਼ਰਬੰਦ ਕਰਕੇ ਮੂੰਹ ਬੰਦ ਨਹੀਂ ਹੋਣੇ ਸਰਕਾਰ ਤੋਂ, ਇਹ ਤਾਂ ਮੂੰਹ ਓਨੇ ਖੁੱਲਣਗੇ। ਅੱਜ ਜਾਣੀ ਕਿ ਜਿਹੜੇ ਸਾਡੇ ਸਾਥੀ ਚੁੱਪ ਸੀਗੇ, ਵੀ ਜਿਹੜੇ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਸਾਡਾ ਚਾਚਾ ਤਾਇਆ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਤੇ ਆਪਾਂ ਉਹਦੇ ਰਾਹੀਂ ਮਿਲ ਗਏ, ਜਾਣੀ ਹੁਣ ਉਹ ਵੀ ਅੱਜ ਮੁਰਦਾਬਾਦ ਕਰ ਰਹੇ ਆ ਸਰਕਾਰ ਦੀ ਤੇ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਕਹਿ ਲਓ ਵੀ ਮੇਰੇ ਕੋਲੇ ਵੀ ਇੱਥੇ ਇਹ ਕਹਿ ਲਓ ਵੀ ਸਾਡੇ ਅਧਿਆਪਕ ਜਾਣੀ ਸੁਨੇਹੇ ਇਹ ਆ ਰਹੇ ਆ ਵੀ ਅਸੀਂ ਛੁੱਟੀ ਲੈ ਕੇ ਤੇਰੇ ਕੋਲੇ ਆਉਣੇ ਆ, ਵੀ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੈਨੂੰ ਚੱਕ ਕੇ ਤਾਂ ਨਹੀਂ ਲੈ ਕੇ ਜਾ ਰਹੇ, ਤੈਨੂੰ ਪ੍ਰਸ਼ਾਸਨ ਖੱਜਲ ਖਵਾਰ ਤਾਂ ਨਹੀਂ ਕਰ ਰਿਹਾ। ਜਾਣੀ ਕਿ ਹਜੇ ਤੱਕ ਮੇ ਸਾਡੀ ਜਥੇਬੰਦੀ ਦਾ ਇਹ ਫੈਸਲਾ ਨਹੀਂ ਹੋਇਆ ਸੀਗਾ ਵੀ ਅਸੀਂ ਅਧਿਆਪਕਾਂ ਦੀ ਛੁੱਟੀ ਭਰਵਾਈਏ, ਜਾਣੀ ਕਿ ਜਿਹੜੀ ਆਪ ਦੇ ਆਪ ਇੱਥੇ ਤੱਕ ਸਾਥੀ ਸਾਡੇ ਪਹੁੰਚ ਰਹੇ ਆ।
ਵੱਡੀ ਗੱਲ ਫਿਰ ਇਹ ਵੀ ਆ, ਹੁਣ ਜਿਵੇਂ ਤੁਹਾਨੂੰ, ਕਿਉਂਕਿ ਤੁਸੀਂ ਵੀ ਸਾਈਡ ਤੇ ਬੈਠਣਾ ਪੈ ਰਿਹਾ, ਮਤਲਬ ਬੱਚਿਆਂ ਦੀ ਪੜ੍ਹਾਈ ਤਾਂ ਇੱਕ ਵਾਰੀ ਕਿਤੇ ਨਾ ਕਿਤੇ ਡਿਸਟਰਬ ਹੋਈ ਆ, ਫਿਰ ਇਹ ਕੈਸੀ ਸਿੱਖਿਆ ਕ੍ਰਾਂਤੀ ਹੈ?
ਹੁਣ ਬਿਲਕੁਲ
ਤਾਂ ਕਹਿੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਈ ਆ, ਤੁਸੀਂ ਇੱਕ ਸਾਈਡ ਤੇ ਬੈਠੇ ਹੋ, ਉਹ ਵੀ ਇਸ ਕਾਰਨ ਕਿ ਬੱਚਿਆਂ ਤੇ ਕਿਸ ਤਰ੍ਹਾਂ ਦਾ ਅਸਰ ਪਊਗਾ, ਫਿਰ ਇਹ ਕੈਸੀ ਸਿੱਖਿਆ ਕ੍ਰਾਂਤੀ ਆ?
ਮੈਂ ਤੁਹਾਨੂੰ ਕੈਮਰਾ ਸਮੇਤ ਸਾਡੇ ਕਮਰੇ ਦੇ ਵਿੱਚ ਲੈ ਜਾਂਦੀ ਹਾਂ, ਜਾਣੀ ਕਿ ਉਹ ਕਿਹੜੇ ਬੱਚੇ ਆ, ਤਿੰਨ ਸਾਲ ਤੋਂ ਸਰ ਵੀ ਦੇਖਿਆ ਇਹਨਾਂ ਨੇ ਵੀ ਇੱਥੋਂ ਤੱਕ ਜਾਣੀ ਬੁੱਕਲ 'ਚ ਬੈਠ ਕੇ ਜਾਣ ਵਾਲੇ ਬੱਚੇ ਆ ਉਹ। ਸਾਡੀਆਂ ਬੁੱਕਲਾਂ ਦੇ ਵਿੱਚ ਉਹ ਸੌਂਦੇ ਆ ਤਿੰਨ ਸਾਲ ਦੇ ਬੱਚੇ, ਜਾਣੀ ਕਿ ਉਹ ਰੋਟੀਆਂ ਵੀ ਸਾਡੇ ਤੋਂ ਬੁਰਕੀਆਂ ਪਵਾਉਂਦੇ ਆ। ਇਹ ਕਹਿ ਲਓ ਵੀ ਹਨਾ, ਇੱਕ ਪਾਸੇ ਪੰਜ ਸਾਲ ਦਾ ਬੱਚਾ, ਛੇ ਸਾਲ ਦਾ ਬੱਚਾ ਕਾਪੀ ਲੈ ਕੇ ਖੜਦਾ ਸਾਡੇ ਕੋਲੇ, ਇੱਕ ਤਿੰਨ ਸਾਲ ਦਾ ਬੱਚਾ ਸਿਰਫ ਸਾਡੇ ਕੋਲੇ ਰੋਟੀ ਖਾਣੀ ਆਉਂਦਾ। ਜਾਣੀ ਕਿ ਇਹੋ ਜਿਹੇ ਬੱਚਿਆਂ ਦੇ ਉੱਪਰ ਜਦੋਂ ਸਰਕਾਰ ਇਹੋ ਜਿਹੀ ਦਹਿਸ਼ਤਬਾਜ਼ੀ ਪਾਊਗੀ ਤਾਂ ਫਿਰ ਐਂ ਕਹਿ ਲਓ ਵੀ ਉਹਨਾਂ ਦੇ ਮਾਪੇ ਕਿੱਥੇ ਖੜਨਗੇ? ਉਹ ਸਿੱਖਿਆ ਕ੍ਰਾਂਤੀ ਇਹਨਾਂ ਦੀ ਜਿਹੜੀ ਕਿ ਸਿੱਖਿਆ ਕ੍ਰਾਂਤੀ ਇਹਨਾਂ ਨੇ ਐਂ ਕਿਹਾ ਵੀ ਅਸੀਂ ਇੱਕ ਅਧਿਆਪਕ ਨੂੰ ਜਾਣੀ ਦੂਜੇ ਕੰਮ ਕਰਨ ਨਹੀਂ ਦੇਵਾਂਗੇ, ਸਿਰਫ ਇੱਕ ਪੜ੍ਹਾਈ ਵੱਲ ਹੀ ਧਿਆਨ ਦੇਵਾਂਗੇ। ਆ ਪਿਛਲੇ ਟਾਈਮ ਦੇ ਵਿੱਚ ਅਰਨੀ ਵਾਲੇ ਪ੍ਰੋਗਰਾਮ ਹੋ ਕੇ ਹਟਿਆ, ਜਾਣੀ ਕਿ ਨਸ਼ਿਆਂ ਦੇ ਖਿਲਾਫ ਕਹਿ ਲਓ ਵੀ ਅਸੀਂ ਕਹਿੰਦੇ ਆ ਵੀ ਕ੍ਰਾਂਤੀ ਚਲਾ ਰਹੇ ਹਾਂ ਇੱਕ, ਹਨਾ। ਸਾਡੇ ਸਕੂਲ ਦੇ ਵਿੱਚ ਵੀ ਐਮ ਐਲ ਏ ਆ ਕੇ ਉਦਘਾਟਨ ਕਰਕੇ ਗਏ ਆ ਪਿਛਲੇ ਟਾਈਮ ਦੇ ਵਿੱਚ। ਯਾਨੀ ਕਿ ਇਹ ਚੀਜ਼ ਸਰਕਾਰਾਂ ਲਈ ਬਾਹਲੀ ਚੰਗੀ ਨਹੀਂ ਹੈਗੀ।
ਹੁਣ ਤੱਕ ਦੇ ਭਵਿੱਖ ਦੀ ਜੇ ਗੱਲ ਕਰਾਂ, ਜਿਵੇਂ ਤੁਸੀਂ ਕਿਹਾ ਕਿ ਮੇਰਾ ਵੀਹ ਸਾਲ ਦਾ ਲੰਬਾ ਤਜਰਬਾ, ਹੁਣ ਤੱਕ ਦੇ ਉਹਦੇ 'ਚ ਅ- ਅਕਾਲੀ ਸਰਕਾਰ ਵੀ ਰਹੀ, ਉਹਦੇ 'ਚ ਕਾਂਗਰਸ ਸਰਕਾਰ ਵੀ ਰਹੀ, ਉਹਨਾਂ ਸਰਕਾਰਾਂ ਵੇਲੇ ਠੀਕ ਆ ਨਜ਼ਰਬੰਦ ਸਰਕਾਰਾਂ ਕਰਦੀਆਂ ਹੁੰਦੀਆਂ, ਚਾਹੇ ਕਿਹੜੀ ਮਰਜ਼ੀ ਸਰਕਾਰ ਹੋਵੇ, ਪਰ ਐਸਾ ਕੁਝ ਹੋਇਆ ਸੀ ਕਿ ਸਕੂਲਾਂ ਤੱਕ ਹੀ ਨਾਲ ਪੁਲਿਸ ਕਰਮੀ ਭੇਜਤੇ ਕਿ ਭਾਈ ਨਜ਼ਰਬੰਦੀ ਇੱਥੋਂ ਤੱਕ ਹੋਵੇ ਕਿ ਸਕੂਲ ਦੇ ਵਿੱਚੋਂ ਵੀ ਅਧਿਆਪਕ ਨਾ ਨਿਕਲ ਸਕੇ ਬਾਹਰ?
ਨਹੀਂ, ਅੱਜ ਤੱਕ ਮੈਂ ਆਪਦੇ ਵੀਹ ਸਾਲਾਂ ਦੇ ਤਜਰਬੇ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਸੀ ਦੇਖਿਆ। ਮੈਂ ਦੋ ਹਜ਼ਾਰ ਪੰਜ ਤੋਂ ਜਥੇਬੰਦੀ ਦੇ ਵਿੱਚ ਹਾਂ, ਯਾਨੀ ਕਿ ਅੱਜ ਤੱਕ ਇਹੋ ਜਿਹੀ ਕੋਈ ਵੀ ਸਰਕਾਰ ਦਾ ਕੋਈ ਵੀ ਮੁਲਾਜ਼ਮ ਮੇਰੇ ਤੱਕ ਐ ਨਹੀਂ ਸੀ ਪਹੁੰਚਿਆ ਵੀ ਤੁਹਾਨੂੰ ਅਸੀਂ ਨਜ਼ਰਬੰਦ ਕਰਨਾ ਹੀ ਹੈ। ਜਦੋਂ ਐ ਹੁੰਦਾ ਸੀ ਵੀ ਸਾਡੇ ਐਜੀਟੇਸ਼ਨ ਚੱਲਦੇ ਸੀਗੇ, ਉੱਥੋਂ ਧਰਨਿਆਂ ਦੇ ਵਿੱਚੋਂ ਸਾਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਸੀਗੇ, ਜਾਂ ਜਾਣੀ ਐਂ ਕਹਿ ਲਓ ਵੀ ਸਾਡੇ ਉਸ ਐਜੀਟੇਸ਼ਨ ਨੂੰ ਰੋਕਣ ਲਈ ਹੋਰ ਹੀਲੇ ਵਸੀਲੇ ਕਰਦੀਆਂ ਸਰਕਾਰਾਂ ਕਰਦੇ ਰਹੇ ਆ। ਤੇ ਪਰ ਅੱਜ ਤੱਕ ਪਹਿਲੀ ਵਾਰ ਜਾਣੀ ਐ ਨਜ਼ਰਬੰਦ ਕਰਕੇ ਰੱਖਣਾ ਪਹਿਲੀ ਵਾਰ ਹੋਇਆ। ਜਾਣੀ ਇਹ ਚੰਗਾ ਨਹੀਂ, ਫਿਰ ਮੈਂ ਬਾਰਾਂ ਬਾਰ-ਬਾਰ ਰਿਪੀਟ ਕਰਦੀ ਆ ਵੀ ਸਰਕਾਰ ਵਾਸਤੇ ਚੰਗਾ ਨਹੀਂ ਰਹੂਗਾ।
ਫਿਰ ਜੇ ਫਿਰ ਜੇ ਅਧਿ ਹੁਣ ਅਧਿਆਪਕਾਂ ਤੋਂ ਇਹ ਮੰਨਦੇ ਹੋ ਕਿ ਅਧਿਆਪਕਾਂ ਤੋਂ ਵੀ ਸਰਕਾਰ ਨੂੰ ਡਰ ਲੱਗਣ ਲੱਗ ਗਿਆ, ਜਾਂ ਫਿਰ ਜਿਹੜੀਆਂ ਆਵਾਜ਼ਾਂ ਲੋਕ ਪੱਖੀ ਨੇ ਉਹਨਾਂ ਤੋਂ ਡਰ ਲੱਗਣ ਲੱਗ ਗਿਆ, ਜਾਂ ਅਧਿਆਪਕਾਂ ਤੋਂ ਡਰ ਲੱਗਦਾ ਜਿਨ੍ਹਾਂ ਨੇ ਭਵਿੱਖ ਸਵਾਰਨਾ?
ਦੇਖੋ, ਸਾਡੇ ਕੋਲੇ ਇੱਕ ਆਵਾਜ਼ ਹੈ ਜਾਂ ਸਾਡੇ ਕੋਲੇ ਕਲਮ ਆ। ਅਸੀਂ ਬੱਚੇ ਨੂੰ ਪੈਨਸਲ ਨਾਲ ਸਿਖਾਉਣਾ, ਉਹ ਵੀ ਕੱਚੀ ਪੈਨਸਲ ਨਾਲ ਹੀ ਸਿਖਾਉਣੇ ਆ ਜੇ ਅਸੀਂ ਪੈਨ ਨਹੀਂ ਫੜਾਏ ਉਹਨਾਂ ਨੂੰ, ਕਿਉਂਕਿ ਸਾਡਾ ਕੰਮ ਹੀ ਉਹੋ ਜਿਹਾ। ਯਾਨੀ ਕਿ ਅਸੀਂ ਕਿਹੜਾ ਸਕੂਲਾਂ ਦੇ ਵਿੱਚ ਬੰਬ ਗੋਲੇ ਲੈ ਕੇ ਆ ਰਹੇ ਹਾਂ, ਜਾਂ ਜਿੱਥੇ ਕਿਤੇ ਅਸੀਂ ਪਹੁੰਚਣਾ ਹੈ ਵੀ ਅਸੀਂ ਉੱਥੇ ਇਹੋ ਜਿਹਾ ਕੁਛ ਲੈ ਕੇ ਜਾਵਾਂਗੇ। ਜਿਹੜੀ ਸਰਕਾਰ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਆਈ ਸੀ, ਯਾਨੀ ਕਿ ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਭਗਤ ਸ਼ਹੀਦਾਂ ਦੇ ਸੁਪਨਿਆਂ ਦੀ ਸਰਕਾਰ ਆ, ਯਾਨੀ ਉਹਨਾਂ ਦੀਆਂ ਗੱਲਾਂ ਬਾਤਾਂ ਦੀ ਸਰਕਾਰ ਆ, ਯਾਨੀ ਉਹਨਾਂ ਦੇ ਪੂਰਨਿਆਂ ਤੇ ਤੁਰੀ ਹੋਈ ਸਰਕਾਰ ਆ, ਫਿਰ ਉਸ ਭਗਤ ਸਿੰਘ ਦੇ ਜਾਣੀ ਐਂ ਕਹਿ ਲਈਏ ਵੀ ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਗਿਆ। ਅਸੀਂ ਵੀ ਭਗਤ ਸਿੰਘ ਦੀਆਂ ਗੱਲਾਂ ਨਾਲ ਹੀ ਚੱਲਦੇ ਹਾਂ। ਅਸੀਂ ਵੀ ਇਹੀ ਕਹਿੰਦੇ ਹਾਂ ਵੀ ਭਗਤ ਸਿੰਘ ਸਾਡਾ ਕੀ ਕਹਿੰਦਾ ਸੀਗਾ, ਅਸੀਂ ਵੀ ਇਹੀ ਕਹਿੰਦੇ ਹਾਂ ਵੀ ਊਧਮ ਸਿੰਘ ਨੇ ਕੀ ਕੀਤਾ ਸੀਗਾ, ਊਧਮ ਸਿੰਘ ਕੀ ਚਾਹੁੰਦਾ ਸੀ, ਸਾਡੇ ਇੰਡੀਆ ਦਾ ਕਿਹੋ ਜਿਹਾ ਸਿਸਟਮ ਹੋਣਾ ਚਾਹੀਦਾ। ਸਾਡਾ ਭਗਤ ਸਿੰਘ ਇਹ ਕਹਿੰਦਾ ਸੀ ਵੀ ਮਤਲਬ ਕਿ ਇੱਥੇ ਕੋਈ ਸਾਡੇ ਮੇਰੇ ਰਾਜ ਦੇ ਵਿੱਚ, ਮੇਰੇ ਦੇਸ਼ ਦੇ ਵਿੱਚ ਜਾਣੀ ਕੋਈ ਭੁੱਖਾ ਨਾ ਸੌਵੇਂ, ਬਰਾਬਰ ਦੀਆਂ ਸਹੂਲਤਾਂ ਮਿਲਣ। ਸਾਡੇ ਤਾਂ ਸਕੂਲ ਦੇ ਵਿੱਚ ਅਸੀਂ ਬਰਾਬਰ ਨਹੀਂ ਹੈਗਾ ਮਹਿਕਮਾ ਸਾਡਾ, ਜਾਣੀ ਕਿ ਸਰਕਾਰਾਂ ਨੇ ਸਾਡੇ ਵਿੱਚ ਵੰਡੀਆਂ ਪਾਈਆਂ। ਜੇ ਅਧਿਆਪਕ ਦੀ ਗੱਲ ਕਰਦੇ ਆ ਤਾਂ ਅਧਿਆਪਕ ਇੱਕ ਇਹ ਕਹਿ ਲਓ ਵੀ ਉਹ ਅਧਿਆਪਕ ਹੈ ਜਿਹਨੇ ਪੰਜਾਬ ਨੂੰ ਸਿਰਜਣਾ, ਨਿਰਮਾਤਾ ਹੁੰਦਾ।
ਨਿਰਮਾਤਾ ਹੁੰਦਾ ਆ ਤਾਂ।
ਛੋਟੇ ਜਿਵੇਂ ਮੈਂ ਆਪਣੀ ਗੱਲ ਕਰਾਂ, ਮੇਰੀ ਡਿਊਟੀ ਕੀ ਹੈ ਇੱਥੇ? ਤਿੰਨ ਸਾਲ ਦਾ ਬੱਚਾ ਆ ਗਿਆ, ਇੱਕ ਕਹਿ ਲਓ ਬਿਲਡਿੰਗ ਬਣਦੀ ਹੈ, ਇੱਕ ਬਿਲਡਿੰਗ ਬਣਦੀ ਹੈ ਤਾਂ ਉੱਥੇ ਇੱਕ ਮਿਸਤਰੀ ਜਿਹੜੀ ਪਹਿਲੀ ਇੱਟ ਧਰਦਾ ਨਾ, ਅਸੀਂ ਉਹ ਕੰਮ ਕਰਦੇ ਹਾਂ, ਤੇ ਉਹ ਮਿਸਤਰੀ ਸੂਤਰੀ ਲਾ ਕੇ ਉਹ ਕੰਧ ਸਿੱਧੀ ਕਰਨ ਦੀ ਕੋਸ਼ਿਸ਼ ਕਰਦਾ, ਤੇ ਅਸੀਂ ਜਾਣੀ ਐਂ ਕਹਿੰਦੇ ਆ ਵੀ ਉਹ ਉੱਥੋਂ ਜਿਹੜੀ ਅਸੀਂ ਇੱਟ ਧਰਦੇ ਆ ਨਾ, ਉਹ ਨੀਂਹ ਦੇ ਵਿੱਚ ਇੱਟ ਧਰ ਕੇ ਅਸੀਂ ਮਜ਼ਬੂਤ ਕਰਕੇ ਬੱਚਿਆਂ ਨੂੰ ਭੇਜਦੇ ਹਾਂ। ਉਹ ਬੱਚੇ ਵੱਡੇ ਹੋ ਕੇ, ਜਾਣੀ ਮੈਂ ਕਹਾਂ ਵੀ ਜਿਹੜੇ ਵੀਹ ਸਾਲਾਂ ਦੇ ਵਿੱਚ ਅਸੀਂ ਪੜ੍ਹਾਏ ਬੱਚੇ ਆ, ਉਹ ਅੱਜ ਨੌਕਰੀਆਂ ਕਰ ਰਹੇ ਆ।
ਪੰਜ ਪੰਜ ਸਾਲਾਂ ਦੀਆਂ ਨੌਕਰੀਆਂ ਉਹਨਾਂ ਦੀਆਂ ਹੋ ਗਈਆਂ, ਉਸ ਟਾਈਮ ਤੇ ਉਹ ਵੱਡੇ ਸੀਗੇ। ਅਸੀਂ ਡਰਾਪ ਆਊਟ ਖਤਮ ਕੀਤਾ ਸਰ ਪੰਜਾਬ ਦੇ ਵਿੱਚੋਂ। ਅਸੀਂ ਐਂ ਕਹਿ ਲਓ ਵੀ ਅਸੀਂ ਸਕੂਲਾਂ ਦੇ ਨਾਲ ਬੱਚੇ ਜੋੜੇ, ਨੌਕਰੀਆਂ ਬਚਾਈਆਂ, ਸਕੂਲ ਖੜ੍ਹੇ ਕੀਤੇ ਆ। ਹੁਣ ਦੋ ਹਜ਼ਾਰ ਸਤਾਰਾਂ ਤੋਂ ਉਹ ਕੰਮ ਕਰ ਰਹੇ ਆ ਜਿਹੜੇ ਮੈਂ ਕਹਿਣੀ ਆ ਵੀ ਕਿਸੇ, ਮੈਂ ਅੱਜ ਐ ਵੀ ਕਹੂੰਗੀ ਵੀ ਉਦੋਂ ਅਧਿਆਪਕ ਵੀ ਇਹਨਾਂ ਚੀਜ਼ਾਂ ਤੋਂ ਭੱਜਦੇ ਸੀਗੇ। ਅਸੀਂ ਦੋ ਹਜ਼ਾਰ ਤਿੰਨ ਤਿੰਨ ਤੋਂ ਲੈ ਕੇ ਉਸ ਕੰਮ ਤੇ ਲੱਗੇ ਹੋਏ ਆ, ਪਰ ਸਰ ਸਰਕਾਰਾਂ ਦੀਆਂ ਜਾਣੀ ਮੈਂ ਕਹੂੰਗੀ ਇਹ ਨਲਾਇਕੀਆਂ ਰਹੀਆਂ, ਜਿਹੜਾ ਜਦ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਵੀ ਸਰ ਜਿਹੜੇ ਅਸੀਂ ਬੱਚੇ ਸਾਂਭ ਰਹੇ, ਸਾਡੀਆਂ ਤਨਖਾਹਾਂ ਬਾਕੀ ਮਹਿਕਮੇ ਦੇ ਮੁਲਾਜ਼ਮਾਂ ਨਾਲੋਂ ਵੀ ਅੱਪ ਹੋਣੀਆਂ ਚਾਹੀਦੀਆਂ। ਤੁਸੀਂ ਮੇਰੇ ਕਮਰੇ ਦੇ ਵਿੱਚ ਜਾ ਕੇ ਮਤਲਬ ਇਸ ਗੱਲ ਦੀ ਇਹ ਕੈਮਰਾ ਮਾਰਿਓ ਵੀ ਸਾਡੇ ਕੋਲੇ ਬੱਚੇ ਕਿਹੜੇ ਪੜ੍ਹਦੇ। ਤੇ ਇਹ ਇਹ ਗੱਲ ਨੂੰ ਜਾਣੀ ਮੈਂ ਦੁਬਾਰਾ ਫੇਰ ਕਹੂੰਗੀ ਵੀ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੀ ਸਾਡੇ ਨਾਲ ਵਾਅਦਾ ਕਰਕੇ ਗਏ ਸੀ, ਸਾਡੇ ਧਰਨਿਆਂ ਦੇ ਵਿੱਚ ਆਉਂਦੇ ਰਹੇ ਆ। ਚੌਦਾਂ ਮਹੀਨਿਆਂ ਦੀ ਬੱਚੀ ਰੂਥ ਬਠਿੰਡੇ ਚਾਰ ਦਿਨ ਐਜੀਟੇਸ਼ਨ ਚੱਲਿਆ ਬਾਦਲ ਸਰਕਾਰ ਦੇ ਖਿਲਾਫ, ਉਦੋਂ ਜਾਣੀ ਕਿ ਆ ਕੇ ਇੱਥੇ ਸਾਡੇ ਮੋਢੇ ਤੇ ਥਾਪੜਾ ਦੇ ਕੇ ਗਏ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਡੀ ਗੱਲ ਸੁਣਾਂਗੇ। ਗਿੱਦੜਬਾਹੇ ਦੇ ਵਿੱਚ ਇੱਕ ਤੋਤੀ ਸਰਪੰਚ ਸੀ ਅਕਾਲੀਆਂ ਅਕਾਲੀ ਸਰਕਾਰ ਦੇ ਵਿੱਚ, ਸਾਡੀ ਕੁੜੀ ਦੇ ਥੱਪੜ ਕਾਂਡ ਹੋਇਆ ਸੀ, ਉਹ ਥੱਪੜ ਮਾਰਿਆ ਸੀਗਾ, ਅਸੀਂ ਉਹਦੇ ਖਿਲਾਫ ਧਰਨਾ ਲਾਇਆ ਸੀ। ਉਦੋਂ ਆ ਕੇ ਸਾਡੇ ਧਰਨੇ ਦੇ ਵਿੱਚ ਕਹਿ ਕੇ ਗਏ ਵੀ ਸਾਡੀ ਸਰਕਾਰ ਲਿਆਓ, ਅਸੀਂ ਤੁਹਾਡੀਆਂ ਗੱਲ ਤੁਹਾਡੀ ਮੰਗ ਪੂਰੀ ਕਰਾਂਗੇ। ਮੋਹਾਲੀ ਧਰਨੇ ਦੇ ਵਿੱਚ ਸੁਪਰੀਮੋ ਕੇਜਰੀਵਾਲ ਮੁੱਖ ਮੰਤਰੀ ਸਾਹਿਬ, ਮੈਂ ਕਹਿਣੀ ਆ ਵੀ ਗਗਨ ਅਨਮੋਲ ਮਾਨ ਤਾਂ ਸ਼ਾਮ ਨੂੰ ਉੱਥੇ ਹੀ ਰਹਿੰਦੀ ਸੀ, ਮੀਤ ਹੇਅਰ ਅੱਜ ਦੇ ਐਮ ਪੀ ਹੈ, ਉੱਥੇ ਹੀ ਰਹਿੰਦੇ ਸੀਗੇ। ਯਾਨੀ ਕਿ ਕਿਹੜੇ ਮੰਤਰੀ ਸੰਤਰੀ ਦਾ ਇਹਨਾਂ ਦੇ ਤਾਂ ਮੈਂ ਅੱਜ ਦੇ ਬਣੇ ਹੋਏ ਨੱਬਿਆਂ ਚੋਂ ਨਾਂ ਲਵਾਂ ਵੀ ਉਸ ਧਰਨੇ ਦੇ ਵਿੱਚ ਹੀ ਰਹਿੰਦੇ ਸੀਗੇ। ਵੀ ਇੱਥੇ ਸਾਡੇ ਹੈਗੇ ਬਲਜਿੰਦਰ ਕੌਰ ਪ੍ਰੋਫੈਸਰ, ਸਾਡੇ ਤਲਵੰਡੀ ਦੇ ਐਮ ਐਲ ਏ, ਸੰਗਰੂਰ ਧਰਨੇ ਤੇ ਜਾ ਕੇ ਕਹਿ ਕੇ ਗਏ ਵੀ ਦਿੱਲੀ ਦੀ ਤਰਜ਼ ਤੇ ਜਿਵੇਂ ਸਾਡੀ ਦਿੱਲੀ ਸਰਕਾਰ ਨੇ ਰੈਗੂਲਰ ਮੁਲਾਜ਼ਮ ਕੀਤੇ ਆ, ਵੀ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ। ਯਾਨੀ ਅੱਜ ਦੇ ਟਾਈਮ ਦੇ ਵਿੱਚ ਮੈਂ ਕਹਾਂ ਵੀ ਸਰਕਾਰ ਦਾ ਕੋਈ ਵੀ ਐਮ ਐਲ ਏ, ਅਸੀਂ ਨੱਬੇ ਦੇ ਨੱਬੇ ਐਮ ਐਲ ਏ ਨੂੰ ਮੰਗ ਪੱਤਰ ਦੇ ਕੇ, ਡੀਸੀਆਂ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜ ਕੇ, ਡੀ ਓ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜ ਕੇ ਅੱਜ ਜੇ ਅਸੀਂ ਸੰਘਰਸ਼ ਤੇ ਉਤਰੇ ਹਾਂ, ਅਸੀਂ ਤਾਂ ਉਤਰੇ ਹਾਂ ਜਦੋਂ ਸਾਡੀ ਗੱਲਬਾਤ ਨਹੀਂ ਸੁਣੀ ਗਈ।
ਆਏ ਫਿਰ ਚੁੱਪ ਹੋ ਸਕਦੀਆਂ ਆਵਾਜ਼ਾਂ ਇਦਾਂ ਐਸਾ ਚੁੱਪ ਹੋ ਜਾਣਗੀਆਂ ਆਵਾਜ਼ਾਂ?
ਨਹੀਂ ਹੋ ਸਕਦੀ, ਨਹੀਂ, ਆਵਾਜ਼ਾਂ ਹੋਰ ਨਿਕਲਣਗੀਆਂ, ਜਾਗਣਗੇ ਲੋਕ। ਜਿਹੜੇ ਲੋਕ ਇਸ ਗੱਲ ਲਈ ਖੜੇ ਸੀ ਵੀ ਸਰਕਾਰ ਸ਼ਾਇਦ ਸਾਡਾ ਕੁਝ ਹੱਲ ਕਰ ਸਕਦੀ ਹੈ, ਉਹ ਲੋਕ ਅੱਜ ਜਾਗਣਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਦੇ ਖਿਲਾਫ ਖੜਨਗੇ। ਤੇ ਆ ਬੱਚੇ ਆਉਂਦੇ ਆ ਛੋਟੇ ਛੋਟੇ, ਤੁਸੀਂ ਦੇਖ ਲਿਓ ਹੁਣ ਸਾਡੇ ਕੋਲ ਹੀ ਆਉਣਗੇ। ਯਾਨੀ ਕਿ ਇਹ ਕਹਿ ਲਓ ਵੀ ਪ੍ਰਸ਼ਾਸਨ ਨੇ ਇੰਨੀ ਕੁ ਦਹਿਸ਼ਤ ਪਾਤੀ ਸਟੇਟ ਲੈਵਲ ਤੇ, ਮੈਂ ਕਹੂੰਗੀ ਥੱਲੇ ਵਾਲੀ ਡਿਊਟੀ ਲੱਗਦੀ ਹੈ, ਪ੍ਰਸ਼ਾਸਨ ਨੇ ਇੰਨੀ ਕੁ ਦਹਿਸ਼ਤ ਪਾਤੀ ਵੀ ਆਵਾਜ਼ਾਂ ਬੰਦ ਕਰਕੇ, ਮੂੰਹ ਬੰਦ ਕਰਕੇ ਬੰਦ ਨਹੀਂ ਕਿ ਹੋਣੇ, ਇਹ ਗੱਲਬਾਤ ਨਾਲ ਹੱਲ ਹੋਣੇ ਆ। ਹੱਲ ਕਰੋਗੇ ਮਸਲੇ ਤਾਂ ਬੰਦ ਹੋਣੇ ਆ, ਅਦਰਵਾਈਜ਼ ਜਾਣੀ ਐਂ ਕਹਿ ਲਓ ਵੀ ਸਰਕਾਰ ਇਸ ਮੈਂ ਪ੍ਰੋਗਰਾਮ ਦੇ ਵਿੱਚ ਬੈਕ ਫੁੱਟ ਤੇ ਜਾਊਗੀ ਤੇ ਸਾਡੀ ਜਥੇਬੰਦੀ ਉੱਭਰ ਕੇ ਸਾਹਮਣੇ ਆਊਗੀ। ਇਸ ਗੱਲਾਂ ਦੇ ਨਾਲ ਮੈਂ ਕਹੂੰਗੀ ਵੀ ਸਰਕਾਰ ਦੁਬਾਰਾ ਫੇਰ ਸੋਚੇ। ਧੰਨਵਾਦ।
ਇਹ ਸਿੱਖਿਆ ਕ੍ਰਾਂਤੀ ਦੀ ਇੱਕ ਤਸਵੀਰ ਆ ਜਿਹੜੀ ਗਰਾਊਂਡ ਦੀ ਰਿਐਲਿਟੀ ਦੀ ਤਸਵੀਰ ਆ। ਮੁੱਖ ਮੰਤਰੀ ਸਾਹਿਬ ਨੂੰ ਸਰਕਾਰੀ ਚੈਨਲਾਂ ਦੇ ਉੱਪਰ ਜਾਂ ਇਸ਼ਤਿਹਾਰਾਂ ਤੇ ਤੁਸੀਂ ਸਿੱਖਿਆ ਕ੍ਰਾਂਤੀ ਦੀ ਵਾਹਵਾਹੀ ਕਰਦੇ ਸੁਣਦੇ ਹੋਵੋਗੇ। ਜਿਵੇਂ ਭੈਣ ਨੇ ਵੀ ਕਿਹਾ ਕਿ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਜਦੋਂ ਤੱਕ ਦਾ ਉਹ ਕਹਿੰਦੇ ਨੇ ਕਿ ਮੈਂ ਵੀਹ ਸਾਲ ਦਾ ਤਜਰਬਾ ਹੈ ਮੇਰਾ, ਹੁਣ ਤੱਕ ਦੇ ਇਤਿਹਾਸ ਦੇ ਵਿੱਚ ਚਾਹੇ ਅਕਾਲੀ ਸਰਕਾਰ ਰਹੀ ਚਾਹੇ ਕਾਂਗਰਸ ਸਰਕਾਰ ਰਹੀ, ਸਾਨੂੰ ਨਜ਼ਰਬੰਦ ਜ਼ਰੂਰ ਕੀਤਾ ਜਾ ਸਕਦਾ ਸੀ ਜੋ ਹੁੰਦਾ ਸੀ, ਪਰ ਇਹ ਚੀਜ਼ ਜਿਹੜੀ ਹੈਗੀ ਆ ਉਹ ਪਹਿਲੀ ਵਾਰ ਹੋਈ ਆ ਇਤਿਹਾਸ ਦੇ ਵਿੱਚ ਕਿ ਸਕੂਲਾਂ ਤੱਕ ਜਿਹੜਾ ਹੈਗਾ ਉਹ ਪੁਲਿਸ ਕਰਮੀਆਂ ਨੂੰ ਭੇਜ ਕੇ ਨਜ਼ਰਬੰਦ ਕੀਤਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਨੂੰ ਇੱਕੋ ਸਵਾਲ ਹੈ ਕਿ ਹੁਣ ਇਹਨਾਂ ਅਧਿਆਪਕਾਂ ਤੋਂ ਆਖਰ ਕੀ ਡਰ ਲੱਗਣ ਲੱਗ ਪਿਆ? ਇਹ ਉਹੀ ਅਧਿਆਪਕ ਨੇ ਜਿਨ੍ਹਾਂ ਦੇ ਕਿਸੇ ਵੇਲੇ ਮੁੱਖ ਮੰਤਰੀ ਸਾਹਿਬ ਮੂੰਹ ਦੇ ਵਿੱਚ ਬਰਫੀ ਤੁਸੀਂ ਪਾਈ ਸੀ। ਇਹ ਉਹੀ ਅਧਿਆਪਕ ਨੇ ਜਿਨ੍ਹਾਂ ਦੀਆਂ ਟੈਂਕੀਆਂ ਤੇ ਚੜ੍ਹ ਕੇ ਤੁਸੀਂ ਇਹ ਕਹਿੰਦੇ ਹੁੰਦੇ ਸੀ ਕਿ ਅਧਿਆਪਕਾਂ ਦੀ ਜਗ੍ਹਾ ਟੈਂਕੀਆਂ ਨਹੀਂ ਹੁੰਦੀ, ਅਧਿਆਪਕਾਂ ਦੀ ਜਗ੍ਹਾ ਜਿਹੜੀ ਆ ਉਹ ਸਕੂਲ ਸਕੂਲਾਂ ਦੇ ਵਿੱਚ ਹੁੰਦੀ ਆ, ਉਹ ਦਫ਼ਤਰਾਂ ਦੇ ਵਿੱਚ ਹੁੰਦੀ ਆ। ਇਹ ਉਹੀ ਅਧਿਆਪਕ ਨੇ ਮੁੱਖ ਮੰਤਰੀ ਸਾਹਿਬ ਜਿਸ ਕਿਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਸਿੱਪੀ ਸ਼ਰਮਾ ਨੂੰ ਆਪਣੀ ਭੈਣ ਬਣਾ ਕੇ ਕਿਹਾ ਸੀ ਕਿ ਤੂੰ ਮੇਰੀ ਭੈਣ ਆ ਤਾਂ ਥੱਲੇ ਆ ਜਾ, ਸਾਡੀ ਸਰਕਾਰ ਆਉਣ ਦੇ ਮਸਲੇ ਜਿਹੜੇ ਆ ਤੁਹਾਡੇ ਅਸੀਂ ਹੱਲ ਕਰਾਂਗੇ। ਤੁਹਾਡੀ ਸਰਕਾਰ ਜ਼ਰੂਰ ਆਈ, ਪਰ ਇਹਨਾਂ ਦੇ ਮਸਲੇ ਹਾਲੇ ਤੱਕ ਜਿਉਂ ਦੇ ਤਿਉਂ ਲਟਕ ਰਹੇ ਨੇ। ਤਾਂ ਇਹ ਸਿੱਖਿਆ ਕ੍ਰਾਂਤੀ ਦੀ ਗਰਾਊਂਡ ਜ਼ੀਰੋ ਦੀ ਇੱਕ ਤਸਵੀਰ ਇਹ ਵੀ ਆ। ਵੱਡੀ ਗੱਲ ਇਹ ਆ ਕਿ ਤੁਹਾਡੀ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਨੇ, ਇਸ ਤਰ੍ਹਾਂ ਦੇ ਨਾਲ ਪੁਲਿਸ ਕਰਮੀ ਜੇਕਰ ਕਲਾਸਾਂ ਦੇ ਵਿੱਚ ਆ ਕੇ ਬੈਠਣਗੇ ਤਾਂ ਉਹਨਾਂ ਦੇ ਦਿਲਾਂ ਦੇ ਉੱਪਰ ਅਸਰ ਜਿਹੜਾ ਹੈਗਾ ਉਹ ਕੀ ਹੋਊਗਾ? ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।